ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰੁਪਿੰਦਰ ਦੋਦਾ। ਤੇ ਬਾਈ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਨਾ, ਇੱਕ ਦੋ ਦਿਨ ਹੋ ਗਏ ਆ ਵੀ ਲੱਖਾ ਸਿਧਾਣਾ ਬੋਲਿਆ ਵੀ ਕਬੱਡੀ ਦੇ ਵਿੱਚ ਇੱਕ ਇਹੋ ਜਿਹਾ ਟੀਕਾ ਵੀ ਉਹ ਜਦੋਂ ਲਾ ਲੈਂਦੇ ਤੇ ਆਪਣੇ 'ਚ ਇੰਨੀ ਜਾਨ ਆ ਜਾਂਦੀ ਵੀ ਕੰਧ ਵਿੱਚ ਦੀ ਟੱਪ ਗਏ। ਬਾਈ ਮੈਂ ਦੱਸਣਾ ਚਾਹੁੰਦਾ ਨਾ, ਐਦੋਂ ਪਹਿਲਾਂ ਕਿਹੜੇ ਪਲੇਅਰ ਨੇ ਕੰਧਾਂ ਢਾਈਆਂ, ਮੈਨੂੰ ਦੱਸ ਦਿਓ ਵੀ ਕਿਹੜੇ ਪਲੇਅਰ ਨੇ ਢੁੱਡਾਂ ਮਾਰੀਆਂ ਵੀ ਕੰਧਾਂ 'ਚ, ਵੀ ਕੰਧਾਂ ਢਾਹ ਤੀਆਂ ਉਹਨੇ। ਤੇ ਬਾਕੀ ਬਾਈ ਜਿਹੜੀ ਤੂੰ ਗੱਲ ਕਰਦਾ ਵੀ ਗਰਾਊਂਡ 'ਚ ਫਰਾਟੇ ਮਾਰਦੇ ਫਿਰਦੇ ਹੁੰਦੇ ਆ ਨਾ, ਬਾਈ ਉਹ ਫਰਾਟੇ ਐਵੇਂ ਨਹੀਂ ਵੱਜਦੇ, ਘਰ ਖਾਂਦੇ ਆ ਅਸੀਂ, ਘਰ ਖਾ ਕੇ ਫਰਾਟੇ ਵੱਜਦੇ ਆ ਬਾਈ। ਚਾਰ ਪੰਜ ਵਜੇ ਗਰਾਊਂਡ 'ਚ ਆ ਕੇ ਮਰਦੇ ਆ ਅਸੀਂ, ਫੇਰ ਉਹ ਫਰਾਟੇ ਵੱਜਦੇ ਆ ਬਾਈ। ਨਹੀਂ ਤਾਂ ਸਾਡਾ ਵੀ ਬਹੁਤ ਜੀਅ ਕਰਦਾ ਵੀ ਇੱਥੋਂ ਅਸੀਂ ਵੀ ਟਰੈਕਟਰ ਜਿੱਤ ਲਈਏ, ਇੱਥੋਂ ਅਸੀਂ ਆਹ ਵੀ ਚੀਜ਼ ਜਿੱਤ ਲਈਏ, ਫਿਰ ਅਸੀਂ ਟੀਕੇ ਲਾ ਕੇ ਜਿੱਤ ਲਈਏ ਬਾਈ। ਹਰ ਰੋਜ਼ ਮਰਦੇ ਆ, ਫੇਰ ਇੱਥੋਂ ਤਾਈਂ ਅਸੀਂ ਪਹੁੰਚੇ ਹਾਂ ਬਾਈ। ਤੇ ਭਰਾ ਬਣ ਕੇ ਕੌਡੀ ਨੂੰ ਨਾ ਹਰੇਕ ਬੰਦਾ ਜਿਹਦਾ ਜੀਅ ਕਰਦਾ ਕੌਡੀ ਨੂੰ ਆ ਕੇ ਬੋਲਣ ਲੱਗ ਪੈਂਦਾ ਹਨਾ ਵੀ ਕੌ- ਕੌਡੀ 'ਚ ਆਏ ਆ, ਕੌਡੀ 'ਚ ਆਏ ਆ। ਕਦੇ ਕਿਸੇ ਨੇ ਪੁੱਛਿਆ ਵੀ ਪਲੇਅਰ ਕਿਵੇਂ ਇੱਥੋਂ ਦਾ ਹੀ ਆਉਂਦਾ, ਕਿਵੇਂ ਕੀ ਕਰਦਾ ਪਲੇਅਰ? ਜਿਹਦਾ ਜੀਅ ਕਰਦਾ ਤੁਸੀਂ ਬੋਲਣ ਲੱਗ ਜਾਂਦੇ ਆ ਬਾਈ। ਬਾਕੀ ਜਿਹੜੀ ਗੱਲ ਤੂੰ ਕਹਿਣਾ ਵੀ ਮੈਂ ਲਾ ਕੇ ਦੇਖਿਆ ਹਨਾ, ਕੌਡੀ ਬਾਈ ਬਦਨਾਮ ਵੀ ਉਹਨਾਂ ਨੇ ਕੀਤੀ ਆ ਜਿਹੜੇ ਆ ਦੋ ਚਾਰ ਸਾਲ ਖੇਡ ਕੇ ਹਨਾ ਤੇ ਬਹਿ ਜਾਂਦੇ ਆ, ਜਿਨ੍ਹਾਂ ਤੋਂ ਕੁਛ ਵੱਟਿਆ ਨਹੀਂ ਜਾਂਦਾ ਮੁੜ ਕੇ, ਉਹ ਬਾਈ ਮੁੜ ਕੇ ਕੌਡੀ ਨੂੰ ਨਿੰਦਦੇ ਆ ਹਨਾ। ਤੇ ਭਰਾ ਬਣ ਕੇ ਹੱਥ ਜੋੜ ਕੇ ਇਹੀ ਮੇਰੀ ਬੇਨਤੀ ਆ ਨਾ ਵੀ ਕੌਡੀ ਨੂੰ ਬਦਨਾਮ ਨਾ ਕਰਿਆ ਕਰੋ, ਸਾਨੂੰ ਕੌਡੀ ਨੇ ਬਹੁਤ ਕੁਝ ਦਿੱਤਾ। ਬਾਕੀ ਅਸੀਂ ਆਪਦੀ ਮਿਹਨਤ ਲਾ ਕੇ ਤੇ ਘਰ ਖਾ ਕੇ ਇੱਥੋਂ ਤਾਈਂ ਆਏ ਆ ਬਾਈ, ਟੀਕੇ ਲਾ ਕੇ ਨਹੀਂ ਆਏ ਅਸੀਂ। ਧੰਨਵਾਦ ਬਾਈ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।